ਸਾਥੀਓ, ਨਮਸਕਾਰ। ਸਾਰੇ ਹੀ ਪੱਤਰਕਾਰ ਵੀਰਾਂ ਨੂੰ ਔਰ ਇਲੈਕਟ੍ਰਿਕ ਮੀਡੀਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਜੋ ਲਗਾਤਾਰ ਬਰਸਾਤ ਹੋਣ ਦੇ ਕਾਰਨ ਸਾਰੇ ਪੰਜਾਬ ਦੇ ਵਿੱਚ ਜੋ ਫਲੱਡ ਆਇਆ ਹੈ, ਉਹਦੇ ਕਾਰਨ ਤਕਰੀਬਨ ਪੰਜਾਬ ਦੇ ਹਰ ਇਨਸਾਨ ਦਾ ਕਿਸੇ ਨਾ ਕਿਸੇ ਰੂਪ ਵਿੱਚ ਨੁਕਸਾਨ ਹੋਇਆ ਹੈ। ਕਿਸਾਨਾਂ ਦੀਆਂ ਫਸਲਾਂ ਫਲੱਡ ਆਉਣ ਦੇ ਕਾਰਨ ਬਰਬਾਦ ਹੋ ਗਈਆਂ ਔਰ ਸ਼ਹਿਰਾਂ ਦੇ ਵਿੱਚ ਜਿਹੜੇ ਘਰ ਨੇ, ਉਹ ਜੋ ਕੱਚੇ ਘਰ ਸਨ, ਉਹਨਾਂ ਵਿੱਚ ਵੀ ਤਰੇੜਾਂ ਆ ਗਈਆਂ ਔਰ ਕਈ ਘਰ ਤੇ ਡਿੱਗ ਪਏ। ਔਰ ਬਹੁਤ ਸਾਰੇ ਸਾਥੀ ਅੱਜ ਅਸੀਂ ਇਕੱਠੇ ਹੋਏ ਸੀ, ਕੌਂਸਲ ਸਾਹਿਬਾਨ ਔਰ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਹੈ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਅਗਰ ਛੱਤ ਨਹੀਂ ਡਿੱਗੀ, ਪਰ ਬਾਹਰੋਂ ਪਾਣੀ ਆਉਣ ਦੇ ਕਾਰਨ ਜੋ ਹੈ ਸਮਾਨ ਦਾ ਨੁਕਸਾਨ ਹੋ ਗਿਆ ਹੈ। ਸੋ ਹਰ ਆਦਮੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨੁਕਸਾਨ ਉਹਦਾ ਹੋਇਆ ਹੈ। ਔਰ ਸਰਕਾਰ ਵੱਲੋਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਫਲੱਡ ਆਇਆ ਸੀ, ਪਹਿਲੇ ਦਿਨ ਤੋਂ ਲਗਾਤਾਰ ਉਹ ਪਿੰਡਾਂ ਵਿੱਚ ਜਾ ਕੇ, ਹਰ ਜ਼ਿਲ੍ਹੇ ਵਿੱਚ ਜਾ ਕੇ ਲੋਕਾਂ ਦੇ ਨਾਲ ਖੜੇ ਹੋਏ ਨੇ ਔਰ ਲੋਕਾਂ ਦੇ ਨਾਲ ਜਾਇਜ਼ਾ ਲੈ ਕੇ ਉਹਨਾਂ ਨੂੰ ਹਿੰਮਤ ਦੇ ਰਹੇ ਨੇ। ਪਹਿਲੇ ਦਿਨ ਤੋਂ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਜੋ ਵੀ ਪੰਜਾਬ ਦੀ ਜਨਤਾ ਦਾ ਨੁਕਸਾਨ ਹੋਏਗਾ, ਪੰਜਾਬ ਸਰਕਾਰ ਉਹਦੀ ਭਰਪਾਈ ਕਰੇਗੀ। ਔਰ ਤੁਸੀਂ ਦੇਖਿਆ ਹੋਣਾ ਹੈ, ਜਲੰਧਰ ਸ਼ਹਿਰ ਦੇ ਵਿੱਚ ਵੀ ਜਿਹੜੇ ਕੁਝ ਲੋਕਾਂ ਦਾ ਨੁਕਸਾਨ ਹੋਇਆ ਸੀ, ਚਾਹੇ ਉਹ ਘਰ ਸਨ, ਚਾਹੇ ਕੋਈ ਦੀਵਾਰ ਡਿੱਗੀ, ਚਾਹੇ ਕਿਸੇ ਦਾ ਸਮਾਨ ਖਰਾਬ ਹੋਇਆ, ਜਲੰਧਰ ਵੈਸਟ ਵਿੱਚ ਅਸੀਂ ਔਰ ਈਵਨ ਸ਼ਹਿਰ ਵੀ, ਸੈਂਟਰ 'ਚ ਵੀ, ਕੈਂਟ ਵਿੱਚ ਵੀ, ਸਭ ਜਗ੍ਹਾ ਜੋ ਹੈ ਸਰਕਾਰ ਵੱਲੋਂ ਅਸੀਂ ਉਹਨਾਂ ਨੂੰ ਪੈਂਹਠ ਸੌ ਰੁਪਈਆ ਜੋ ਹੈ ਫੰਡ ਦਿੱਤਾ ਐਜ਼ ਏ ਰਿਪੇਅਰ ਵਾਸਤੇ ਔਰ ਇੱਕ ਲੱਖ ਵੀਹ ਹਜ਼ਾਰ ਰੁਪਏ ਦਿੱਤਾ ਉਹਦੇ ਘਰ ਜਿਹਦਾ ਟੋਟਲ ਡੈਮੇਜ ਹੋਇਆ ਸੀ। ਪਰ ਹੁਣ ਸਰਕਾਰ ਸੋਚ ਰਹੀ ਹੈ ਕਿ ਜਿਹੜਾ ਪੈਂਹਠ ਸੌ ਰੁਪਈਆ ਔਰ ਇੱਕ ਲੱਖ ਵੀਹ ਹਜ਼ਾਰ ਰੁਪਈਆ ਹੈਗਾ, ਕੋਈ ਇਹ ਸਫੀਸ਼ੀਐਂਟ ਅਮਾਉਂਟ ਨਹੀਂ, ਇਹਦੇ 'ਚ ਹੋਰ ਕੋਈ ਵਾਧਾ ਕੀਤਾ ਜਾਵੇ। ਉਹਦੇ ਬਾਰੇ ਔਰ ਜਿੰਨੇ ਵੀ ਲੋਕੀ ਸਾਡੇ, ਖਾਸ ਕਰਕੇ ਅੱਜ ਦੀ ਮੀਟਿੰਗ ਰੱਖੀ ਸੀ ਮੈਂ ਜਲੰਧਰ ਵੈਸਟ ਆਪਣੇ ਕੌਂਸਲ ਸਾਹਿਬਾਨ ਦੀ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਸਾਡੇ ਅੰਮ੍ਰਿਤਪਾਲ ਜੀ, ਉਹਦੇ ਨਾਲ ਸਾਡੇ ਡਿਪਟੀ ਮੇਅਰ, ਕੌਂਸਲ ਸਾਹਿਬਾਨ, ਸਾਰੇ ਸਾਥੀ ਅੱਜ ਅਸੀਂ ਨਾਲ ਪਟਵਾਰੀ ਸਾਹਿਬਾਨ, ਤਹਿਸੀਲਦਾਰ, ਕਿਉਂਕਿ ਆਪਸ ਵਿੱਚ ਕੋਈ ਵੀ ਕੰਮ ਕਰਨਾ ਹੋਵੇ, ਅੱਜ ਸਮੇਂ ਦੀ ਮੰਗ ਹੈ ਕਿ ਪਬਲਿਕ ਰਿਪਰੈਜ਼ੈਂਟੇਟਿਵ ਔਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਕੱਠੇ ਮਿਲ ਕੇ ਕੰਮ ਕਰਕੇ ਹੀ ਜੋ ਸਹੀ ਰਿਜ਼ਲਟ ਆ ਸਕਦਾ ਹੈ। ਉਹਦੇ ਵਾਸਤੇ ਅਸੀਂ ਅੱਜ ਕੌਂਸਲ ਸਾਹਿਬਾਨ ਨੂੰ ਬੁਲਾਇਆ, ਪਟਵਾਰੀਆਂ ਨੂੰ ਔਰ ਤਹਿਸੀਲਦਾਰ ਔਰ ਖਾਸ ਕਰਕੇ ਸਾਡੇ ਮੈਡਮ ਐਸਡੀਐਮ ਟੂ ਜਿਹੜੇ ਸਾਡੇ ਜਲੰਧਰ ਵੈਸਟ ਦੀ ਦੇਖ ਰੇਖ ਕਰਦੇ ਨੇ। ਅਸੀਂ ਅੱਜ ਇੱਥੇ ਤੈਅ ਕੀਤਾ ਹੈ ਕਿ ਸਾਰੇ ਸਾਡੇ ਕੌਂਸਲਰ, ਪਟਵਾਰੀ, ਬਲਾਕ ਪ੍ਰਧਾਨ, ਉਹਦੇ ਵਿੱਚ ਪੀਡਬਲਯੂਡੀ ਦਾ ਵੀ ਜੋ ਇੱਕ ਐਡੀਸ਼ਨ ਹੋਈ ਹੈਗੀ ਹੈ, ਉਹਨਾਂ ਵੱਲੋਂ ਵੀ ਇੱਕ ਰਿਪਰੈਜ਼ੈਂਟੇਟਿਵ ਆਏਗਾ, ਤਾਂ ਕਿ ਜੋ ਸਰਵੇ ਕਰਨਾ ਹੈਗਾ, ਇੱਕ ਸਰਵੇ ਸਹੀ ਤਰੀਕੇ ਦੇ ਨਾਲ according to the government instruction ਕੀਤਾ ਜਾਵੇ, ਤਾਂ ਕਿ ਸਰਵੇ ਕਰਨ ਦੇ ਬਾਅਦ ਜਿਹੜਾ ਹੈਗਾ ਲੋਕਾਂ ਨੂੰ ਇਹ ਨਾ ਹੋਏ ਕਿ ਸਾਡਾ ਜੋ ਹੈ ਰਿਫੰਡ ਨਹੀਂ ਮਿਲਿਆ ਕਿਉਂਕਿ ਰਿਜੈਕਟ ਹੋ ਗਿਆ। ਕੋਈ ਵੀ ਜਿਹੜਾ ਕਲੇਮ ਹੈਗਾ ਰਿਜੈਕਟ ਨਾ ਹੋਵੇ, ਇਸ ਵਾਸਤੇ ਸਾਰੀਆਂ ਟੀਮਾਂ ਨੂੰ ਬਣਾ ਕੇ ਹਦਾਇਤ ਕੀਤੀ ਹੈ ਕਿ ਤੁਸੀਂ ਲਗਾਤਾਰ ਲੋਕਾਂ 'ਚ ਜਾ ਕੇ ਲੋਕਾਂ ਨੂੰ ਮਿਲੋ, ਲੋਕਾਂ ਦੇ ਨੁਕਸਾਨ ਦਾ ਜਾਇਜ਼ਾ ਲਵੋ, ਤਾਂ ਕਿ ਅਸੀਂ ਸਾਰਿਆਂ ਨੂੰ ਜੋ ਉਹਦਾ ਬਣਦਾ ਹੈਗਾ ਅਸੀਂ ਮੁਆਵਜ਼ਾ ਦੇ ਸਕੀਏ। ਉਹਦੇ ਨਾਲ ਨਾਲ ਸਾਥੀਓ, ਅਸੀਂ ਬਹੁਤ ਧੰਨਵਾਦ ਕਰਨੇ ਹਾਂ ਪਹਿਲੀ ਗੱਲ ਕਿ ਸਾਨੂੰ ਪ੍ਰਧਾਨ ਮੰਤਰੀ ਜੀ ਦੇਰ ਆਏ ਦਰੁਸਤ ਆਏ। ਕਾਫੀ ਦੇਰ ਬਾਅਦ ਕੱਲ ਪ੍ਰਧਾਨ ਮੰਤਰੀ ਜੀ ਗੁਰਦਾਸਪੁਰ ਆਏ, ਪੰਜਾਬ ਵਿੱਚ ਆਏ ਔਰ ਸਾਨੂੰ ਬਹੁਤ ਉਮੀਦਾਂ ਸੀ। ਸਾਰੇ ਪੰਜਾਬ ਨੇ, ਈਵਨ ਬੀਜੇਪੀ ਜਿਹੜੀ ਉਹਨਾਂ ਦੀ ਆਪਣੀ ਪਾਰਟੀ ਹੈ, ਉਹਨਾਂ ਦੇ ਲੋਕਾਂ ਨੇ, ਲੀਡਰ ਸਾਹਿਬਾਨਾਂ ਨੇ ਵੀ ਕਿਹਾ ਕਿ ਸਾਨੂੰ ਜੋ ਹੈ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਲਾਸ ਨੂੰ ਕਵਰ ਕਰਨ ਵਾਸਤੇ ਚਾਹੀਦਾ ਹੈਗਾ, ਸਾਡਾ ਇਤਨਾ ਨੁਕਸਾਨ ਹੋਇਆ ਹੈ। ਉਹਦੇ ਬਾਵਜੂਦ ਸਾਡੇ ਆਮ ਆਦਮੀ ਪਾਰਟੀ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਵੱਲੋਂ, ਸਾਡੇ ਸਾਰੇ ਹੀ ਆਫਿਸ ਬੇਅਰਰ ਵੱਲੋਂ ਇਹ ਮੰਗ ਰੱਖੀ ਗਈ ਕਿ ਪੀਐਮ ਸਾਹਿਬ ਤੁਸੀਂ ਆ ਰਹੇ ਹੋ ਤੇ ਸਾਡਾ ਸੱਠ ਹਜ਼ਾਰ ਕਰੋੜ ਰੁਪਇਆ ਤੁਸੀਂ ਜਿਹੜਾ ਰੋਕਿਆ ਹੈਗਾ ਪਹਿਲਾਂ ਦਾ, ਉਹ ਵੀ ਲਿਆਓ, ਉਹ ਵੀ ਦੇ ਕੇ ਜਾਣਾ, ਔਰ ਅੱਠ ਹਜ਼ਾਰ ਕਰੋੜ ਤੁਹਾਡਾ ਆਰਡੀਐਫ ਦਾ ਸਾਡਾ ਹੀ ਪੈਸਾ ਪਿਆ ਪੰਜਾਬ ਦਾ, ਸਾਨੂੰ ਉਹ ਦੇ ਕੇ ਜਾਓ। ਤੇ ਉਹਦੇ ਨਾਲ ਨਾਲ ਵੀਹ ਹਜ਼ਾਰ ਜੋ ਸਾਡਾ ਇੱਕ ਜੋ ਪੈਕੇਜ ਫਲੱਡ ਦਾ ਜੋ ਨੁਕਸਾਨ ਹੋਇਆ ਉਹ ਵੀ ਸਾਨੂੰ ਅਨਾਉਂਸ ਕਰਨਾ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਹਨਾਂ ਨੇ ਕੱਲ੍ਹ ਆ ਕੇ ਪੰਜਾਬ ਦੇ ਨਾਲ ਇੱਕ ਬਹੁਤ ਵੱਡਾ ਮਜ਼ਾਕ ਕਰਕੇ ਗਏ ਨੇ। ਉਹਨਾਂ ਨੇ ਸੋਲਾਂ ਸੌ ਕਰੋੜ ਸੋਲਾਂ ਸੌ ਕਰੋੜ ਦਾ ਪੈਕੇਜ ਦੇ ਕੇ ਗਏ ਨੇ, ਜਿਸ ਨਾਲ ਮੇਰਾ ਖਿਆਲ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਵੇ ਔਰ ਸੋਲਾਂ ਸੌ ਕਰੋੜ ਮਿਲੇ ਕੇਂਦਰ ਸਰਕਾਰ ਕੋਲੋਂ, ਤੇ ਆਪਸ 'ਚ ਇਹਦੇ ਕੋਈ ਮੈਚਿੰਗ ਨਹੀਂ ਤੇ ਲੋਕਾਂ ਦਾ ਕੋਈ ਇਹਨਾਂ ਭਲਾ ਹੋਣ ਵਾਲਾ ਨਹੀਂ। ਅਸੀਂ ਫੇਰ ਮੈਂ ਇੱਕ ਵਾਰੀ ਮੰਗ ਕਰਨਾ ਪੀਐਮ ਸਾਹਿਬ ਉਹਨਾਂ ਅੱਗੇ ਕਿ ਕਿਰਪਾ ਕਰਕੇ, ਮਿਹਰਬਾਨੀ ਕਰਕੇ ਜੋ ਸਾਡਾ ਸੱਠ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਪਿਆ ਇੱਕ ਤੇ ਉਹ ਦਿੱਤਾ ਜਾਵੇ, ਉਹਦੇ ਨਾਲ ਨਾਲ ਜੋ ਹੈ ਸਾਡਾ ਫਲੱਡ ਦਾ ਲਾਸ ਵੀਹ ਹਜ਼ਾਰ ਕਰੋੜ ਦਾ ਹੋਇਆ ਹੈਗਾ ਉਹ ਸਾਨੂੰ ਮਿਲਣਾ ਚਾਹੀਦਾ ਹੈ। ਐਸੀ ਮੈਂ ਮੰਗ ਰੱਖਦਾ ਹਾਂ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਮੈਂ ਇੱਥੇ ਜਿੰਨੇ ਸਾਥੀ ਪ੍ਰਿੰਟ ਮੀਡੀਆ ਸਾਡੇ ਮੇਰੇ ਕੌਂਸਲ ਸਾਹਿਬਾਨ ਆਏ ਨੇ, ਉਹਨਾਂ ਦਾ ਧੰਨਵਾਦ ਵੀ ਕਰਨਾ, ਨਾਲ ਬੇਨਤੀ ਕਰਨਾ ਕਿ ਮੈਡਮ ਐਸਡੀਐਮ ਉਹਨਾਂ ਨੂੰ ਕਿ ਤੁਸੀਂ ਨਾਲ ਸਾਡੇ ਕੌਂਸਲ ਸਾਹਿਬਾਨ ਦਾ, ਪਟਵਾਰੀਆਂ ਦਾ, ਤਹਿਸੀਲਦਾਰ ਸਾਹਿਬਾਨ ਦਾ ਔਰ ਨਾਲ ਜਿਹੜੇ ਪੀਡਬਲਯੂਡੀ ਦੇ ਆਫਿਸ ਬੇਅਰਰ ਨੇ, ਇੱਕ ਟੀਮ ਬਣਾ ਕੇ ਦੁਬਾਰਾ ਐਜ਼ ਏ ਲੀਡਰ ਤੁਸੀਂ ਕੰਮ ਕਰੋ, ਤਾਂ ਕਿ ਸਾਰੇ ਲੋਕਾਂ ਨੂੰ ਗਰੀਬ ਲੋਕਾਂ ਨੂੰ ਮੁਸ਼ਕਲ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦੀ ਬਾਂਹ ਫੜੀਏ, ਜੋ ਨੁਕਸਾਨ ਹੋਇਆ ਹੁੰਦਾ ਅਸੀਂ ਉਹਨਾਂ ਦੀ ਭਰਪਾਈ ਕਰ ਸਕੀਏ। ਬਹੁਤ ਬਹੁਤ ਧੰਨਵਾਦ।